ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਸ਼ਰਾਬੀ ਰਾਜਾ ਸੀ। ਉਹ ਸ਼ਰਾਬ ਪੀਣ ਦਾ ਸ਼ੌਕੀਨ ਸੀ। ਉਹ ਵੇਸਵਾਵਾਂ ਦਾ ਨਾਚ ਦੇਖਦਾ ਸੀ। ਉਹ ਅਫੀਮ ਖਾਂਦਾ ਸੀ। ਉਹ ਭੰਗੀ ਪੋਸਤੀ ਸੀ। ਉਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਚੱਲਦਾ ਸੀ। ਕਿਉਂ? ਕਿਉਂਕਿ ਉਹਦੀ ਚਿਖਾ ਦੇ ਨਾਲ ਉਹਦੀਆਂ ਕਰੀਬੀ ਰਾਣੀਆਂ, ਉਹਦੀਆਂ ਚਹੇਤੀਆਂ ਰਾਣੀਆਂ ਸਤੀ ਹੋਈਆਂ ਸਨ ਤੇ ਸਾਡੇ ਗੁਰੂ ਸਾਹਿਬ ਨੇ ਤਾਂ ਸਤੀ ਪ੍ਰਥਾ ਦੇ ਉੱਤੇ ਰੋਕ ਲਾਈ ਹੋਈ ਸੀ। ਇਹ ਉਹ ਗੱਲਾਂ ਨੇ ਜੋ ਅਕਸਰ ਸਾਡੇ ਮਹਾਰਾਜੇ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਦੇ ਖਿਲਾਫ ਬੋਲੀਆਂ ਜਾਂਦੀਆਂ ਨੇ ਤੇ ਤੁਸੀਂ ਵੀ ਜ਼ਰੂਰ ਕਿਤੇ ਨਾ ਕਿਤੇ ਇਹ ਪੜ੍ਹੀਆਂ ਜਾਂ ਸੁਣੀਆਂ ਹੋਣਗੀਆਂ। ਪਰ ਕੀ ਕਦੀ ਆਪਾਂ ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ? ਕਿ ਕਦੀ ਅਸੀਂ ਇਹ ਗੱਲਾਂ ਕਰਨ ਵਾਲਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਮਹਾਰਾਜਾ ਕਿਵੇਂ ਦਾ ਸੀ, ਉਹਦਾ ਕਿਰਦਾਰ ਕਿਵੇਂ ਦਾ ਸੀ, ਸਾਡਾ ਸਿੱਖ ਰਾਜ ਕਿਵੇਂ ਦਾ ਸੀ? ਜਾਂ ਕਦੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਗੱਲਾਂ ਆ ਕਿੱਥੋਂ ਰਹੀਆਂ ਨੇ, ਕਿਹੜੀ ਮਾਨਸਿਕਤਾ ਚੋਂ ਨਿਕਲੀਆਂ ਨੇ ਇਹ ਗੱਲਾਂ? ਸ਼ਾਇਦ ਨਹੀਂ। ਤਾਂ ਹੀ ਤਾਂ ਲੋਕਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹਨਾਂ ਨੇ ਸਾਡੇ ਮਹਾਰਾਜੇ ਨੂੰ, ਸਾਡੇ ਨਾਇਕ ਨੂੰ, ਸਾਡੇ ਆਈਡਲ ਨੂੰ ਚੋਰ, ਲੁਟੇਰਾ, ਡਾਕੂ ਕਹਿਣਾ ਸ਼ੁਰੂ ਕਰਤਾ। ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਕਿਸੇ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ। ਉਹ ਵੀਡੀਓ ਦੀ ਇੱਕ ਕਲਿੱਪ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
क्योंकि जब सिखों का दौर था राजा रंजीत सिंह का, तो उन्होंने क्या किया कि यहाँ पे जितने भी कह लें कि ज्वेल्स मौजूद थे और जितने भी कीमती पत्थर मौजूद थे और डायमंड्स ख़ास तौर पर, उन्होंने सारे उतरवा लिए और वो ले गए इंडिया, अमृतसर, जहाँ पे गोल्डन टेम्पल जो था उन्होंने वहाँ पे उन पत्थरों का इस्तेमाल किया।
ਹੁਣੇ ਤੁਸੀਂ ਇਹ ਜਿਹੜੀ ਵੀਡੀਓ ਦੇਖੀ, ਇਹਦੇ 'ਚ ਕੁੜੀ ਗੱਲ ਕਰ ਰਹੀ ਹੈ ਜਹਾਂਗੀਰ ਦੀ ਕਬਰ ਦੀ। ਉਹ ਕਹਿੰਦੀ ਹੈ ਕਿ ਕਿਸੇ ਟਾਈਮ ਤੇ ਇਸ ਕਬਰ ਦੇ ਉੱਪਰ ਨਾ ਬਹੁਤ ਬੇਸ਼ਕੀਮਤੀ ਹੀਰੇ ਜਵਾਹਰਾਤ ਲੱਗੇ ਸੀ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਉਂਦਾ ਆ, ਮਹਾਰਾਜਾ ਇਸ ਜਗ੍ਹਾ ਤੋਂ ਹੀਰੇ ਲੁੱਟ ਕੇ ਲੈ ਜਾਂਦਾ ਆ ਤੇ ਉਹ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਜਾ ਕੇ ਜਿਹੜੇ ਆ ਉਹ ਹੀਰੇ ਉੱਥੇ ਚੜ੍ਹਾ ਦਿੰਦਾ ਆ। ਆਪਣੀ ਇਸ ਭੈਣ ਨੂੰ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਕਿਸੇ ਜੰਗ ਤੇ ਜਾਂਦਾ ਸੀ, ਫਿਰ ਭਾਵੇਂ ਉਹ ਕਿਸੇ ਤੇ ਚੜ੍ਹ ਕੇ ਜਾਂਦਾ ਸੀ ਜਾਂ ਸਾਹਮਣੇ ਤੋਂ ਕੋਈ ਚੜ੍ਹ ਕੇ ਆਉਂਦਾ ਸੀ, ਉਹ ਕਦੀ ਵੀ ਜੰਗ ਜਿੱਤਣ ਤੋਂ ਬਾਅਦ ਲੁੱਟ ਖੋਹ ਨਹੀਂ ਸੀ ਕਰਦਾ। ਉਹ ਸਾਹਮਣੇ ਵਾਲੇ ਦੇ ਨਾਲ ਇੱਕ ਡੀਲ ਕਰਦਾ ਸੀ, ਇੱਕ ਸਹਿਮਤੀ ਪ੍ਰਗਟਾਉਂਦਾ ਸੀ ਕਿ ਅਸੀਂ ਤੁਹਾਨੂੰ ਜਿੱਤ ਲਿਆ ਵਾ, ਤੁਸੀਂ ਸਾਡੀ ਅਧੀਨਗੀ ਕਬੂਲ ਕਰ ਲਈ ਆ ਤੇ ਹੁਣ ਤੁਹਾਨੂੰ ਸਾਲ ਦਾ ਨਜ਼ਰਾਨੇ ਦੇ ਤੌਰ ਤੇ, ਟੈਕਸ ਦੇ ਤੌਰ ਤੇ ਸਾਨੂੰ ਇੰਨੀ ਰਕਮ ਜਿਹੜੀ ਆ ਉਹ ਦੇਣੀ ਪਊਗੀ। ਤੇ ਦੂਜੀ ਗੱਲ, ਮਹਾਰਾਜਾ ਰਣਜੀਤ ਸਿੰਘ ਦਾ ਇੱਕ ਅਸੂਲ ਸੀ, ਉਸਨੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਪਰ ਸ਼੍ਰੀ ਦਰਬਾਰ ਸਾਹਿਬ ਵਿਖੇ ਅਜਿਹੀ ਕੋਈ ਵੀ ਚੀਜ਼ ਭੇਟ ਨਹੀਂ ਕੀਤੀ ਜਿਹੜੀ ਉਸਨੇ ਕਿਸੇ ਤੋਂ ਖੋਹੀ ਹੋਵੇ। ਤੇ ਇਹ ਗੱਲ ਸਾਫ਼ ਲਿਖੀ ਆ ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਅੰਮ੍ਰਿਤਸਰ ਦੀ ਤਵਾਰੀਖ ਵਿੱਚ। ਨਿਹੰਗ ਸਿੰਘ ਫੌਜਾਂ ਨੇ ਜੋ ਜੇਕਰ ਉਹ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਵੀ ਆਉਂਦੇ ਸੀ ਜਾਂ ਉਹਦੀ ਸੈਨਾ ਚੋਂ ਕੋਈ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਕੇ ਆਉਂਦਾ ਸੀ, ਫਿਰ ਭਾਵੇਂ ਉਹ ਚੀਜ਼ ਕਿੰਨੀ ਵੀ ਬੇਸ਼ਕੀਮਤੀ ਕਿਉਂ ਨਾ ਹੋਵੇ, ਮਹਾਰਾਜਾ ਰਣਜੀਤ ਸਿੰਘ ਕਦੀ ਵੀ ਲੁੱਟ ਖੋਹ ਕੀਤੀ ਹੋਈ ਚੀਜ਼ ਜਿਹੜੀ ਆ ਉਹ ਦਰਬਾਰ ਸਾਹਿਬ ਵਿਖੇ ਭੇਟ ਨਹੀਂ ਸੀ ਕਰਦਾ। ਇਹ ਉਹਦਾ ਅਸੂਲ ਸੀ। ਤੇ ਫਿਰ ਇੱਕ ਗੱਲ ਹੋਰ ਕਿ ਉਹ ਮਹਾਰਾਜਾ ਰਣਜੀਤ ਸਿੰਘ ਜਿਹੜਾ ਗੁਰਦੁਆਰਿਆਂ ਦੇ ਨਾਲੋਂ ਜ਼ਿਆਦਾ ਮੰਦਰਾਂ ਤੇ ਮਸਜਿਦਾਂ ਨੂੰ ਸੋਨਾ, ਹੀਰੇ, ਜਵਾਹਰਾਤ ਭੇਟ ਕਰਦਾ ਹੋਵੇ, ਕੀ ਉਹ ਮਹਾਰਾਜਾ ਇਹੋ ਜਿਹੀ ਹਰਕਤ ਕਰੂਗਾ?